ਜਿਹਨੂੰ ਕਿਸੇ ਕਿਸੇ ਨੇ ਦੇਖਿਆ ਤੇ ਹਜੇ ਉਹਦਾ ਐਂਟਰੀ ਤੁਸੀਂ ਦੇਖ ਸਕਦੇ ਹੋ, ਕਿੰਨੀ ਸੋਹਣੀ ਐਂਟਰੀ ਬਣਾਈ ਆ, ਇੰਨੇ ਵਧੀਆ ਤਰੀਕੇ ਨਾਲ ਮਾਰਬਲ ਲਾ ਕੇ ਸੋਹਣੇ ਤਰੀਕੇ ਨਾਲ ਸਜਾਇਆ ਗਿਆ ਕਿ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਆਇਓ ਆਪਾਂ ਤੁਹਾਨੂੰ ਨੀਚੇ ਦਿਖਾਉਂਦੇ। ਸੋ ਹਾਂਜੀ, ਅੱਜ ਆਪਾਂ ਪਹੁੰਚ ਗਏ ਹਾਂ hoshiarpur ਦੇ ਉਸ ਅਜੂਬੇ ਤੇ ਜਿਹਨੂੰ ਕਿਸੇ ਕਿਸੇ ਨੇ ਦੇਖਿਆ ਤੇ ਹਜੇ ਉਹਦਾ ਕੰਮ ਆਲਮੋਸਟ ਕੰਪਲੀਟ ਹੋਇਆ ਆ। ਬਹੁਤ ਸੋਹਣਾ ਅਜੂਬਾ ਆ ਜਿਹੜਾ ਭਗਤ ravidas ji ਦੀ ਯਾਦ ਵਿੱਚ ਬਣਾਇਆ ਗਿਆ ਹੈ। ਆਜੋ ਤੁਹਾਨੂੰ ਅਜੂਬਾ ਦਿਖਾਈਏ। ਸੋ ਇਹ ਆ ਉੱਥੇ ਦੀ ਐਂਟਰੀ। ਐਂਟਰੀ ਤੁਸੀਂ ਦੇਖ ਸਕਦੇ ਹੋ, ਕਿੰਨੀ ਸੋਹਣੀ ਐਂਟਰੀ ਬਣਾਈ ਆ, ਇੰਨੇ ਵਧੀਆ ਤਰੀਕੇ ਨਾਲ ਮਾਰਬਲ ਲਾ ਕੇ ਸੋਹਣੇ ਤਰੀਕੇ ਨਾਲ ਸਜਾਇਆ ਗਿਆ। ਆਹ ਮੇਨ ਰੋਡ ਤੁਸੀਂ ਦੇਖਦੇ ਹੋ ਪਹਾੜਾਂ ਦੇ ਉੱਤੇ, ਇਹ ਜਗ੍ਹਾ ਸਾਹਮਣੇ ਪਹਾੜ ਹੀ ਪਹਾੜ ਨੇ। ਆਜੋ ਤੁਹਾਨੂੰ ਅੰਦਰ ਲੈ ਕੇ ਚੱਲੀਏ ਇਹਦੇ। ਬਹੁਤ ਹੀ ਸੋਹਣੀ ਤੇ ਸ਼ਾਨਦਾਰ ਜਗ੍ਹਾ ਹੈ। ਤੁਸੀਂ ਅਸਮਾਨ ਦੇਖ ਸਕਦੇ ਹੋ ਕਿੱਦਾਂ ਨੀਲਾ, ਐਨ ਚਿੱਟੇ ਬੱਦਲ, ਲਿਸ਼ਕਦਾ ਹੋਇਆ ਫਰਸ਼ ਤੇ ਸੋਹਣੀਆਂ ਸੋਹਣੀਆਂ ਇਮਾਰਤਾਂ। ਆਜੋ ਤੁਹਾਨੂੰ ਆਪਾਂ ਇਹਦੇ ਨੀਚੇ ਵੀ ਲੈ ਕੇ ਜਾਈਏ, ਫਿਰ ਤੁਹਾਨੂੰ ਪਿੱਛੇ minara ਦਿਖਾਉਣ ਚੱਲਾਂਗੇ। ਬਹੁਤ ਹੀ ਸੋਹਣੀ ਜਗ੍ਹਾ ਆ। ਇੱਥੇ ਮੈਂ ਦੂਜੀ ਵਾਰ ਆਇਆ ਤੇ ਅੱਗੇ ਨਾਲੋਂ ਕਾਫੀ ਚੇਂਜਸ ਆਏ ਆ। ਮਤਲਬ ਮੈਂ ਦੇਖ ਕੇ ਇੱਥੇ ਬੰਦਾ ਉੱਦਾਂ ਹੀ ਨਹੀਂ ਛੇਤੀ ਜਾਣ ਨੂੰ ਦਿਲ ਕਰਦਾ, ਇੰਨੀ ਸੋਹਣੀ ਜਗ੍ਹਾ ਬਣਾਈ ਗਈ ਹੈ ਇਹ ਸਰਕਾਰ ਵੱਲੋਂ। ਫੁੱਲੀ ਡਿਵਲਪਡ ਆ, ਲਾਈਟਿੰਗ ਆ ਇੱਥੇ, ਉਹ ਬਣਾਏ ਹੋਏ ਫਾਊਂਟੇਨਸ ਬਣਾਏ ਆ, ਇਵਨ ਕਿ ਥੱਲੇ ਘੁੰਮਣ ਨੂੰ ਜਗ੍ਹਾ ਆ, ਪਲਾਂਟਿੰਗਸ ਵਗੈਰਾ। ਮਤਲਬ ਹਜੇ ਕਾਫੀ ਕੰਮ ਰਹਿੰਦਾ ਵੀ, ਬਟ ਫਿਰ ਵੀ ਇਹ ਜਗ੍ਹਾ ਇੰਨੀ ਸੋਹਣੀ ਆ ਕਿ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਆਇਓ ਆਪਾਂ ਤੁਹਾਨੂੰ ਨੀਚੇ ਦਿਖਾਉਂਦੇ, ਨੀਚੇ ਵੀ ਇਹਦੇ ਜਗ੍ਹਾ ਬਣੀ ਹੋਈ ਆ। ਨੀਚੇ ਦੇਖ ਸਕਦੇ ਹੋ ਕਿੰਨੀ ਸੋਹਣੀ ਇਮਾਰਤ ਆ। ਆਹ ਸਾਈਡ ਤੇ ਸਟੋਨਸ ਦਾ ਬਣਿਆ ਹੋਇਆ ਫਲੋਰ, ਕਲਾਕਾਰੀ ਦੇਖੋ ਤੁਸੀਂ ਉੱਤੇ ਕੰਧਾਂ ਦੇ ਉੱਤੇ ਕਿੰਨੀ ਵਧੀਆ ਲੱਗ ਰਹੀ ਹੈ। ਜਿਹੜੇ ਡੋਰਸ ਆ, ਡੋਰਸ ਦੇਖੋ ਕਿੰਨੇ ਪਿਆਰੇ ਲੱਗ ਰਹੇ। ਆ ਵਿੰਡੋਜ਼ ਦੇਖੋ, ਇੱਦਾਂ ਲੱਗਦਾ ਜਿੱਦਾਂ ਆਪਾਂ ਕੋਈ ਕਿਸੇ ਪੈਲੇਸ 'ਚ ਆਏ ਹੋਈਏ ਜਾਂ ਮਤਲਬ ਜਿੱਦਾਂ ਪੁਰਾਣੇ ਟਾਈਪ ਦੇ ਕਿਲ੍ਹੇ ਹੁੰਦੇ ਆ, ਇੱਦਾਂ ਦੇ ਇੱਥੇ ਆ ਕੇ ਫੀਲ ਆਉਂਦੀ ਆ। ਮਤਲਬ ਬਹੁਤ ਖੁੱਲ੍ਹਾ ਡੁੱਲਾ ਏਰੀਆ ਆ। ਇੰਨਾ ਖੁੱਲ੍ਹਾ ਡੁੱਲਾ ਏਰੀਆ ਦੇਖ ਕੇ ਮਨ ਵੀ ਖੁਸ਼ ਹੁੰਦਾ ਹੈ। ਆ ਵਿੰਡੋਜ਼ ਦੇਖੋ, ਵਿੰਡੋਜ਼ 'ਤੇ ਡਿਜ਼ਾਈਨ ਕਿੰਨੇ ਸੋਹਣੇ ਆ। ਇੱਕ ਤਾਂ ਇਹ ਜਗ੍ਹਾ ਪਹਿਲਾਂ ਹੀ ਬਹੁਤ ਉੱਚੇ ਪਹਾੜਾਂ 'ਤੇ ਬਣਾਈ ਆ, ਉੱਤੋਂ ਇਸੀ ਜਗ੍ਹਾ 'ਤੇ ਇੱਕ ਬਹੁਤ ਉੱਚੀ minara, ਪਤਾ ਨਹੀਂ ਕਿੰਨੇ ਸੌ ਫੁੱਟ ਉੱਚੀ minara ਆ, ਉਹ ਬਣਾਈ ਗਈ ਆ। ਆਜੋ ਤੁਹਾਨੂੰ ਆਪਾਂ ਉਹ ਵੀ ਦਿਖਾਉਂਦੇ, ਸਭ ਤੋਂ ਪਹਿਲਾਂ ਉਹ ਹੀ ਦਿਖਾਉਂਦੇ ਹਾਂ। ਉਹ ਇੱਥੋਂ ਹਰ ਇੱਕ ਬੰਦੇ ਨੂੰ ਆਕਰਸ਼ਿਤ ਕਰਦੀ ਹੈ। ਬਹੁਤ ਉੱਚੀ minara ਆ, ਹਜੇ ਮਤਲਬ ਉਹ ਕੰਪਲੀਟ ਨਹੀਂ ਹੋਈ, ਬਟ ਫਿਰ ਵੀ ਤੁਸੀਂ ਦੇਖੋਗੇ ਤਾਂ ਕਹੋਗੇ ਇਹ ਤਾਂ ਬਹੁਤ ਉੱਚੀ ਆ। ਆਜੋ ਤੁਹਾਨੂੰ ਉਹ ਦਿਖਾਈਏ।
ਸੋ ਆਹ ਜਿਹੜੀ ਮੈਂ ਤੁਹਾਨੂੰ ਜਗ੍ਹਾ ਦਿਖਾਈ ਨਾ ਨੀਚੇ, ਇਹ ਇਕੱਲਾ ਹੀ ਨਹੀਂ ਇੱਥੇ, ਇਹਦੇ ਨੀਚੇ ਵੀ ਦੋ ਬੇਸਮੈਂਟਾਂ ਬਣੀਆਂ। ਇਹ ਜਗ੍ਹਾ ਖਾਲੀ ਨਹੀਂ, ਇਹਦੇ ਨੀਚੇ ਤੱਕ ਵੀ ਦੋ ਬੇਸਮੈਂਟਾਂ ਬਣੀਆਂ ਇਹਦੇ ਅੰਡਰ। ਉੱਥੇ ਮੈਂ ਗਿਆ ਨਹੀਂ ਕਿਉਂਕਿ ਉੱਥੇ ਕੰਮ ਚੱਲ ਰਿਹਾ ਸੀ, ਬਟ ਫਿਰ ਵੀ ਉਹ ਵੀ ਬਹੁਤ ਸੋਹਣੀਆਂ ਨੇ। ਆਪਾਂ ਤੁਹਾਨੂੰ ਇੱਥੋਂ ਮੀਨਾਰ ਦਿਖਾਉਂਦੇ ਹਾਂ। ਇਸ ਜਗ੍ਹਾ ਦੇ ਬਿਲਕੁਲ ਪਿੱਛੇ ਮੀਨਾਰ ਆ। ਇੰਨੀ ਖੁੱਲ੍ਹੀ ਡੁੱਲੀ ਜਗ੍ਹਾ ਆ ਇਹ, ਇੱਥੇ ਘੁੰਮਦੇ ਘੁੰਮਦੇ ਬੰਦੇ ਨੂੰ ਸਾਹ ਚੜ੍ਹ ਜਾਂਦਾ, ਸਾਹ ਹੀ ਫੁੱਲ ਜਾਂਦਾ। ਬੰਦਾ ਸੋਚਦਾ ਯਾਰ ਵੀ ਜਾਈਏ ਕਿੱਧਰ, ਕਿੱਧਰ ਨੂੰ ਰਸਤਾ ਆ। ਮੈਂ ਥੱਲਿਓਂ ਉੱਤੇ ਤਾਂ ਆ ਗਿਆ ਸੀ, ਪਰ ਜਦੋਂ ਉੱਤੇ ਆਇਆ, ਉੱਤੇ ਆ ਕੇ ਦੇਖਿਆ ਤਾਂ ਅੱਗੇ ਉਹ ਲੱਗੇ ਬੈਰੀਅਰ ਜੇ। ਹੁਣ ਮੈਨੂੰ ਘੁੰਮ ਕੇ ਸਾਹਮਣੇ ਉਹਦੇ ਫਿਰ ਜਿਹੜਾ ਤੁਹਾਨੂੰ ਫਰੰਟ ਦਿਖਾਇਆ ਸੀ ਉੱਥੋਂ ਦੀ ਜਾਣਾ ਪੈਣਾ ਅੰਦਰ। ਚਲੋ ਜਾਂਦੇ ਹਾਂ ਅੰਦਰ, ਤੁਹਾਨੂੰ ਅੰਦਰ ਦਾ ਵੀ ਵਿਊ ਦਿਖਾਉਂਦੇ ਹਾਂ। ਸੋ ਅੰਦਰ ਤਾਂ ਪਹੁੰਚ ਗਏ ਹਾਂ, ਤੁਸੀਂ ਵਿਊ ਦੇਖ ਸਕਦੇ ਹੋ। ਸਾਹਮਣੇ ਤੁਹਾਨੂੰ ਮੀਨਾਰ ਦਿਖ ਰਹੀ ਹੋਊਗੀ। ਆਹ ਬਿਲਡਿੰਗਾਂ ਵੀ ਕਿੰਨੀ ਉੱਚੀਆਂ, ਬਟ ਫਿਰ ਵੀ ਉਹ ਮੀਨਾਰ ਤੁਹਾਨੂੰ ਉੱਤੋਂ ਵੀ ਉੱਚੀ ਦਿਖੂਗੀ। ਦੇਖੋ ਵੀ ਸਾਈਡ 'ਤੇ ਗ੍ਰੀਨਰੀ ਵੀ ਆ, ਕਿੰਨਾ ਸੋਹਣਾ। ਮੈਂ ਉੱਤੋਂ ਦੀ ਚੜ੍ਹ ਕੇ ਉਹ ਪਰਲੀ ਸਾਈਡ 'ਤੇ ਸੀ। ਫਿਰ ਆਹ ਹੁਣ ਜਿਹੜੇ ਲੱਗੇ ਆ ਬੈਰੀਅਰ ਜਿਹੇ, ਇਹਨਾਂ ਦੇ ਉੱਤੋਂ ਟੱਪ ਕੇ ਥੋੜ੍ਹੀ ਆਉਣਾ ਸੀ। ਫਿਰ ਮੈਂ ਘੁੰਮ ਕੇ ਪਿੱਛੋਂ ਦੀ ਆਹ ਫਰੰਟ ਗੇਟ ਥਾਣੀ ਆਇਆ। ਫਰੰਟ ਗੇਟ ਤੋਂ ਹੁਣ ਸਿੱਧੇ ਆਪਾਂ ਚੱਲਾਂਗੇ ਸਾਹਮਣੇ ਉਸ ਮੀਨਾਰ ਵੱਲ। ਉਹ ਦੇਖੋ ਬਈ ਕਿੰਨੀ ਸੋਹਣੀ ਜਗ੍ਹਾ ਆ, ਬਹੁਤ ਖੁੱਲ੍ਹੀ ਡੁੱਲੀ ਜਗ੍ਹਾ, ਪਤਾ ਨਹੀਂ ਕਿੰਨੇ ਕਿੱਲਿਆਂ 'ਚ ਬਣੇ ਹੋਊਗਾ। ਸਾਹਮਣੇ ਦੇਖੋ ਤੁਸੀਂ ਮੀਨਾਰ ਕਿੰਨੀ ਉੱਚੀ ਦਿਖ ਰਹੀ, ਕਿੰਨੀ ਸੋਹਣੀ ਚੀਜ਼ ਲੱਗੂਗੀ ਜਦੋਂ ਪੂਰੀ ਤਿਆਰ ਹੋ ਜਾਊਗੀ। ਆਹ ਦੇਖੋ ਜਿੱਦਾਂ ਲੋਕਾਂ ਦੇ ਬੈਠਣ ਲਈ ਜਗ੍ਹਾ ਬਣਾਈ ਹੋਈ ਆ। ਬਈ ਇੱਦਾਂ ਦੀ ਚੀਜ਼ ਤਾਂ ਮੈਂ hoshiarpur 'ਚ ਪਹਿਲੀ ਵਾਰ ਦੇਖੀ ਹੈ। ਇੰਨੀ ਸੋਹਣੀ ਜਗ੍ਹਾ ਹੋਵੇ ਘੁੰਮਣ ਫਿਰਨ ਨੂੰ, ਬੰਦਾ ਇੱਥੇ ਘੁੰਮਣ ਫਿਰਨ ਆ ਜੇ, ਦੇਖਣ ਆ ਜੇ। ਮੈਂ ਤਾਂ ਅਜੇ ਤੱਕ hoshiarpur 'ਚ ਇੱਦਾਂ ਦੀ ਜਗ੍ਹਾ 'ਤੇ ਘੁੰਮੇ ਨਹੀਂ। ਹਾਂ, ਅਨੰਦਪੁਰ ਸਾਹਿਬ ਜਿਹੜਾ ਆਪਣਾ ਉੱਥੇ ਵਿਰਾਸਤ-ਏ-ਖਾਲਸਾ, ਉੱਥੇ ਜ਼ਰੂਰ ਗਏ ਹਾਂ, ਪਰ ਇੱਦਾਂ ਦੀ ਜਗ੍ਹਾ ਮੈਂ hoshiarpur 'ਚ ਨਹੀਂ ਘੁੰਮਿਆ। ਪਹਿਲੀ ਵਾਰ, ਦੂਜੀ ਵਾਰ ਹੀ ਆਇਆ, ਜਿੱਦਾਂ ਤੁਹਾਨੂੰ ਦੱਸਿਆ। ਬਹੁਤ ਸੋਹਣੀ ਜਗ੍ਹਾ ਹੈ। ਬਈ ਫਾਈਨਲੀ ਪਹੁੰਚ ਚੱਲੇ ਆ। ਉਹ ਦੇਖੋ, ਇੱਥੋਂ ਨੇੜੇ ਜਾ ਕੇ ਤਾਂ ਹੋਰ ਵੀ ਉੱਚਾ ਲੱਗੂਗਾ। ਆਹ ਦੇਖੋ ਵੀ ਕੁੱਤੇ ਖੇਡਣ ਲੱਗੇ ਇੱਥੇ। ਲੈ ਤਾਂ ਇਹ ਵੀ ਘੁੰਮਣ ਫਿਰਨ ਹੀ ਆਏ ਨੇ।
ਆ ਜਾਓ, ਤੁਹਾਨੂੰ ਆਪਾਂ ਜਗ੍ਹਾ ਦਿਖਾਈਏ ਫਿਰ। ਇੱਧਰ ਵੀ ਦੇਖੋ, ਇੱਧਰ ਵੀ ਅੰਦਰ ਜਿੱਦਾਂ ਹਾਲ ਬਣ ਰਹੇ ਆ। ਆਹ ਲਿਫਟਸ ਨੇ ਉੱਪਰ ਨੀਚੇ ਜਾਣ ਨੂੰ। ਇੱਧਰ ਵੀ ਉਹ ਸਾਹਮਣੇ ਦੇਖੋ ਤੁਸੀਂ, ਆਹ ਦੇਖੋ, ਫਰਸ਼ ਤੇ ਦੇਖੋ ਕਿੰਨਾ ਵਧੀਆ ਮਾਰਬਲਿੰਗ ਕੀਤੀ ਹੋਈ ਆ। ਉਹ ਸਾਹਮਣੇ ਹਾਲ ਨੇ। ਆਹ ਦੇਖੋ, ਸਾਹਮਣੇ ਆ ਗਈ ਜੀ ਆਪਣੀ ਮੀਨਾਰ। ਆਪ ਹੀ ਲਾ ਲਓ, ਜਿੱਡੀ ਵੱਡੀ ਕ੍ਰੇਨ ਲੱਗੀ, ਕਿੱਡੀ ਪਾਵਰਫੁਲ ਸਟੀਲ ਦਾ ਸਟਰਕਚਰ ਆ। ਆਹ ਜੋ ਆ ਨਾ, ਇਹ ਕੁਝ ਸੀਮੈਂਟ ਨਹੀਂ, ਇਹਦੇ ਅੰਦਰ ਜ਼ਰੂਰ ਆ, ਬਾਕੀ ਸਾਰਾ ਹੀ ਸਟੀਲ ਦਾ ਸਟਰਕਚਰ ਆ। ਆਹ ਸਾਈਡ ਤੇ ਦੇਖੋ ਤੁਸੀਂ, ਇਹ ਸਾਰੇ ਹਾਲ ਜਾਂ ਆਡੀਟੋਰੀਅਮ ਜੋ ਵੀ ਆ, ਉਹਦਾ ਏਰੀਆ ਹੈ। ਇਹ ਸਾਹਮਣੇ ਤੁਹਾਡੇ ਬਿਲਕੁਲ minara ਆ। ਇਹਦੇ ਉੱਤੇ ਸਭ ਤੋਂ ਟੌਪ ਤੇ ਇੱਥੇ ਵੀ ਕੁਛ ਲੱਗਣਾ ਆ, ਹਜੇ ਪੂਰੀ ਤਰ੍ਹਾਂ ਕੰਪਲੀਟ ਨਹੀਂ ਹੋਈ, ਇਵਨ ਕਿ ਹਜੇ ਤਾਂ ਪੇਂਟ ਵੀ ਚੱਲ ਰਿਹਾ। ਬਹੁਤ ਸੋਹਣਾ ਲੱਗਦਾ minara, ਦੂਰੋਂ ਦੇਖਣ ਨੂੰ ਤਾਂ ਛੋਟਾ ਜਿਹਾ ਲੱਗੂ, ਨੇੜੇ ਆ ਕੇ ਹੋਰ ਵੀ ਵੱਡਾ ਲੱਗੂਗਾ। ਤੁਸੀਂ ਆਪ ਦੇਖੋ, ਸਾਰਾ ਹੀ ਜਿੰਨਾ ਉੱਪਰੋਂ ਲੈ ਕੇ ਨੀਚੇ ਤੱਕ ਸਾਰਾ ਹੀ ਸਟੀਲ ਫਰੇਮ ਆ। ਕਿੰਨਾ ਸਟੀਲ ਲੱਗਿਆ, ਮਤਲਬ ਕਿੰਨਾ ਖਰਚਾ ਆਇਆ ਉਹ ਇਸ ਜਗ੍ਹਾ ਤੇ। ਆਹ ਗੱਭੇ ਦੇਖੋ, ਜਾਂ ਗੱਭੇ ਸਾਰਾ ਫਾਊਂਟੇਨ ਸਿਸਟਮ ਆ। ਇਹ ਹਜੇ ਚਾਲੂ ਤਾਂ ਨਹੀਂ ਹੋਏ, ਬਟ ਜਦੋਂ ਪੂਰੀ ਤਰ੍ਹਾਂ ਇਹ ਸਰਕਾਰ ਨੂੰ ਹੈਂਡਓਵਰ ਹੋ ਜੂ, ਜਦੋਂ ਚਾਲੂ ਕੀਤਾ ਜਾਊਗਾ, ਤਾਂ ਇੱਥੇ ਫਾਊਂਟੇਨ, ਇੱਥੇ ਸਾਰੇ ਪਾਣੀ ਚੱਲੂਗਾ। ਲੁੱਕਸ ਦੇਖੋ ਤੁਸੀਂ, ਦੇਖੋ ਅਸਮਾਨ ਦੇਖੋ ਕਿੱਦਾਂ ਐਨ ਬੱਦਲ ਹੋਇਆ ਪਿਆ, ਚਿੱਟਾ ਨੀਲਾ ਅਸਮਾਨ। ਕੁਝ ਦੇਰ ਪਹਿਲਾਂ ਇੱਥੇ ਧੁੱਪ ਵੀ। ਵਾਕਈ ਵੀ ਸ਼ਾਨਦਾਰ ਜਗ੍ਹਾ ਹੈ ਇਹ, ਦੇਖਣ ਵਾਲੀ ਕਮਾਲ ਦੀ ਜਗ੍ਹਾ ਯਾਰ। ਖੁੱਲ੍ਹਾ ਡੁੱਲਾ ਏਰੀਆ, ਜਿੱਦਾਂ ਮਰਜ਼ੀ ਘੁੰਮੋ, ਦੇਖੋ, ਇੰਜੋਏ ਕਰਨ ਵਾਲੇ। ਪਹਾੜਾਂ ਵਿੱਚ ਠੰਡੀ ਠੰਡੀ ਹਵਾ ਚੱਲਦੀ, ਵਧੀਆ ਲੱਗਦਾ। ਗਰਮੀਆਂ 'ਚ ਆਉਣ ਨੂੰ ਵੀ ਬੈਸਟ ਆ। ਆਹ ਦੇਖੋ, ਇਹ ਉਹੀ ਥੱਲੜੀ ਜਗ੍ਹਾ ਜਿੱਥੇ ਤੁਹਾਨੂੰ ਆਪਾਂ ਲੈ ਕੇ ਆਏ। ਇਹਦੇ ਨੀਚੇ ਵੀ ਦੋ ਬੇਸਮੈਂਟਾਂ ਨੇ, ਜਿਨ੍ਹਾਂ ਵਿੱਚ ਵੀ ਕਾਫੀ ਕੁਛ ਹੋਊਗਾ ਹਜੇ, ਜੋ ਕਿ ਰੈਡੀ ਹੋ ਚੁੱਕੀਆਂ ਨੇ, ਬਸ ਥੋੜ੍ਹਾ ਬਹੁਤਾ ਕੰਮ ਰਹਿੰਦਾ। ਜਗ੍ਹਾ ਦੇਖੋ ਜੀ ਕਿੰਨੀ ਖੁੱਲ੍ਹੀ ਆ।